ਉਹਨਾਂ ਦੀ ਹਾਲਾਤ ਬਹੁਤ ਵਿਗੜੇ ਹੋਏ ਹੈ। ਉਹ 120 ਦਿਨਾਂ ਤੋਂ ਭੁੱਖ ਹੜਤਾਲ ਦੇ ਉੱਤੇ ਹੈ। ਮੈਨੂੰ ਅੱਜ ਮਿਲਣ ਦੀ ਇਜਾਜ਼ਤ ਨਹੀਂ ਮਿਲੀ ਹੈ। ਕੋਈ ਵੱਡੇ ਡਾਕਟਰ ਦੇ ਨਾਲ ਗੱਲ ਕਰਾਓ ਜਿਹਦੇ ਤੋਂ ਮੈਂ ਪਤਾ ਲਵਾਂ। ਉਹ ਕਹਿੰਦਾ ਇਸ ਵੇਲੇ ਮੈਂ ਹੀ ਹੈ, ਪਰ ਮੈਨੂੰ ਐਂ ਲੱਗਿਆ ਕਿ ਉਹਦੇ 'ਚ ਕੋਈ ਇਲਮ ਡਾਕਟਰੀ ਦਾ ਹੈ ਨਹੀਂ ਸੀਗਾ।
ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਪਟਿਆਲਾ ਦੇ ਪਾਰਕ ਹਸਪਤਾਲ ਪਹੁੰਚੇ ਸਨ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ ਤੇ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਮੌਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਉਹ ਅੱਜ ਡੱਲੇਵਾਲ ਜੀ ਦਾ ਹਾਲ-ਚਾਲ ਜਾਣਨ ਵਾਸਤੇ ਮਿਲਣ ਲਈ ਆਏ ਸਨ, ਪਰ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਉਹਨਾਂ ਕਿਹਾ ਕਿ ਡੱਲੇਵਾਲ ਵੱਡੇ ਕਿਸਾਨ ਆਗੂ ਹਨ ਤੇ ਪਿਛਲੇ 120 ਦਿਨਾਂ ਤੋਂ ਮਰਨ ਵਰਤ ਤੇ ਹਨ। ਅਜਿਹੇ ਵਿੱਚ ਉਹਨਾਂ ਦੀ ਦੇਖਭਾਲ ਬਿਹਤਰ ਅਤੇ ਸਹੀ ਢੰਗ ਨਾਲ ਹੋਣੀ ਚਾਹੀਦੀ ਹੈ, ਪਰ ਇੱਥੇ ਡਾਕਟਰਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਸ਼ੱਕ ਹੈ ਕਿ ਡੱਲੇਵਾਲ ਜੀ ਨੂੰ ਸਹੀ ਇਲਾਜ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਡਾਕਟਰ ਤਜਰਬੇਕਾਰ ਨਹੀਂ ਹਨ। ਦੂਜਾ, ਕਿਸੇ ਨੂੰ ਡੱਲੇਵਾਲ ਨਾਲ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ।
ਉਹਨਾਂ ਦੀ ਹਾਲਾਤ ਬਹੁਤ ਵਿਗੜੇ ਹੋਏ ਹੈ। ਉਹ 120 ਦਿਨਾਂ ਤੋਂ ਭੁੱਖ ਹੜਤਾਲ ਦੇ ਉੱਤੇ ਹੈ ਤੇ ਮੈਨੂੰ ਅੱਜ ਮਿਲਣ ਦੀ ਇਜਾਜ਼ਤ ਨਹੀਂ ਮਿਲੀ ਹੈ। ਨਾ ਮੈਨੂੰ ਦੱਸਿਆ ਗਿਆ ਕਿ ਜਿਹੜੇ ਉਹਨਾਂ ਦੇ ਮਜ਼ਹਬ ਦੇ ਖਿਆਲਾਤ ਹੈਗੇ ਹੈ, ਕੋਈ ਉੱਥੇ ਸੁਖਮਨੀ ਸਾਹਿਬ ਦਾ ਪਾਠ ਪੜ੍ਹ ਰਿਹਾ ਹੈ, ਜਪਜੀ ਸਾਹਿਬ ਪੜ੍ਹ ਰਿਹਾ ਹੈ, ਇਹਦੇ ਬਾਰੇ ਜਿਹੜੇ ਹਸਪੀਟਲ ਦੇ ਜਿਹੜਾ ਕਹਿੰਦਾ ਕਿ ਮੈਂ ਇੰਚਾਰਜ ਹਾਂ, ਉਹ ਮੈਨੂੰ ਦੱਸ ਨਹੀਂ ਸਕਿਆ। ਉਹ ਇਹ ਵੀ ਨਹੀਂ ਦੱਸ ਸਕਿਆ ਕਿ ਕਿਹੜੀ ਦਵਾਈ ਅਸੀਂ ਦਿੰਦੇ ਹਾਂ, ਕਿਵੇਂ ਪਾਣੀ ਦਿੰਦੇ ਹਾਂ। ਮੈਂ ਉਹਨੂੰ ਪੁੱਛਿਆ ਉਹਨਾਂ ਦੇ ਫੇਫੜੇ, ਉਹਨਾਂ ਦੇ ਗੁਰਦੇ ਸਾਰੇ ਠੀਕ ਹੈ? ਉਹ ਕਹਿੰਦਾ ਠੀਕ ਹੈ। ਮੈਂ ਕਿਹਾ 120 ਦਿਨ ਹੋ ਗਏ ਹੈ ਤੇ ਅਜੇ ਤੱਕ ਤੁਸੀਂ ਟੈਸਟ ਕਰਦੇ ਹੋਵੋਗੇ, ਪਰ ਜੇ ਤੁਹਾਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ, ਫਿਰ ਮੈਨੂੰ ਤੁਸੀਂ ਕੋਈ ਵੱਡੇ ਡਾਕਟਰ ਦੇ ਨਾਲ ਗੱਲ ਕਰਾਓ ਜਿਹਦੇ ਤੋਂ ਮੈਂ ਪਤਾ ਲਵਾਂ। ਉਹ ਕਹਿੰਦਾ ਇਸ ਵੇਲੇ ਮੈਂ ਹੀ ਹੈ, ਪਰ ਮੈਨੂੰ ਐਂ ਲੱਗਿਆ ਕਿ ਉਹਦੇ 'ਚ ਕੋਈ ਇਲਮ ਡਾਕਟਰੀ ਦਾ ਹੈ ਨਹੀਂ ਸੀਗਾ। ਸੋ ਅੱਜ ਮੈਨੂੰ ਮਿਲਣ ਨਹੀਂ ਦਿੱਤਾ ਹੈਗਾ।